ਲੈ ਮਿੱਤਰੋ, ਆਹ ਚਾਬੀ ਤੁਸੀਂ ਬਈ ਦੀਵਾਲੀ ਆਫਰ ਤੇ ਤੁਸੀਂ ਫੜ ਸਕਦੇ ਹੋਗੇ। ਰੇਟ ਹੈਗਾ ਬਈ ਇਹਦਾ, ਜੈਸ ਨੋ?
ਰੇਟ ਬਾਈ 4,25,000 ਰੁਪਿਆ ਡਿਮਾਂਡ ਹੈ। ਓਕੇ। ਮਾਣ ਤਾਨ ਕਰਕੇ ਤੋਰਾਂਗੇ। ਇਹਦਾ ਰੇਟ 1 ਲੱਖ ਤੇ 70,000 ਦੀ ਦੇ।
ਭੁੱਲ ਤਾਂ ਨਹੀਂ ਗਿਆ? ਭੁੱਲ ਤਾਂ ਨਹੀਂ ਗਿਆ ਬਈ?
ਨਾ, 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 ਮੈਂ ਉਧਰ ਧਿਆਨ ਹੋ ਗਿਆ ਸੀ।
ਅੱਛਾ।
ਨਹੀਂ, ਨਹੀਂ।
ਸਿਰਫ 1 ਲੱਖ 70,000 ਰੁਪਏ ਦੀ ਝੋਟਾ ਕਾਰ ਮਤਲਬ।
1 ਲੱਖ 70,000 ਦੀ ਬਾਈ। ਇਹ 2018 ਮਾਡਲ ਹੈ।
ਠੀਕ ਹੈ ਜੀ, ਕੰਡੀਸ਼ਨ ਚੈੱਕ ਕਰੋ। ਫਸਟ ਓਕੇ ਜੀ।
ਫਸਟ ਓਨਰ ਹੈ। ਬੰਪਰ ਟੂ ਬੰਪਰ ਓਰੀਜਨਲ ਹੈ।
ਠੀਕ ਹੈ।
ਇੰਜਨ ਗੇਅਰ ਦੀ ਸੀਲਡ ਹੈ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸਰਪੰਚ ਕਾਰ ਬਾਜ਼ਾਰ ਤੇ ਖੜੇ ਆਂਗੇ, ਬਾਈ ਨਾਲ ਗੱਲਬਾਤ ਕਰਦੇ ਆਂ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਜੋ ਕਰਵਾਉਣੇ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਵਧੀਆ ਬਾਈ ਜੀ, ਵਧੀਆ।
ਠੀਕ ਆ ਬਾਈ ਜੀ, ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਈਏ ਵੀ ਖੜੇ ਕਿੱਥੇ ਆਂਗੇ ਆਪਾਂ ਇਸ ਵਾਰ?
ਆਪਾਂ ਬਾਈ ਮਾਨਸਾ ਖੜੇ ਆ, ਮਾਨਸਾ ਕੈਂਚੀਆਂ ਤੇ।
ਠੀਕ ਹੈ ਜੀ।
ਸਰਪੰਚ ਮੋਟਰ ਮਾਨਸਾ।
ਠੀਕ ਆ ਬਾਈ ਜੀ, ਕਾਰਾਂ ਕਿਵੇਂ ਰਹਿਣਗੀਆਂ ਬਾਈ?
ਕਾਰਾਂ ਬਾਈ, ਜਿੰਨੀਆਂ ਕਾਰਾਂ ਅੱਜ ਦਿਖਾਊਂਗਾ, ਚਾਰ ਪੰਜ ਵਧੀਆ ਵਧੀਆ ਤੋਹਫੇ ਨੇਗੇ ਜਿਹੜੇ।
ਓਕੇ ਜੀ। ਠੀਕ ਹੈ ਜੀ।
ਸਾਰੀਆਂ ਹੀ ਓਰੀਜਨਲ ਹੈ।
ਠੀਕ ਹੈ ਜੀ।
ਇੰਜਨ ਗੇਅਰ ਦੀਆਂ ਚਾਰੇ ਗੱਡੀਆਂ ਹੀ ਸੀਲਡ ਹੈ।
ਠੀਕ ਹੈ ਜੀ।
ਜਿਹੜੀਆਂ ਦਿਖਾਉਣੀਆਂ।
ਠੀਕ ਹੈ ਜੀ, ਮਤਲਬ ਜਦੋਂ ਟਰਾਈ ਮਾਰ ਲਈ ਬੰਦਾ ਲਏ ਬਿਨਾਂ ਰਹਿੰਦਾ ਨਹੀਂ ਹੈਗਾ।
ਹਾਂ, ਇਹ ਗੱਲ ਹੈਗੀ ਹੈ ਬਾਈ।
ਠੀਕ ਆ ਬਾਈ।
ਹਾਂ।
ਠੀਕ ਆ ਬਾਈ, ਤੇ ਇੱਕ ਕਮੈਂਟਾਂ ਦੇ ਵਿੱਚ ਬਾਈ ਵਧਾਈਆਂ ਜ਼ਰੂਰ ਦੇ ਦਿਓ ਬਾਈ। ਬਾਈ ਨੂੰ ਅੱਜ 1 ਸਾਲ ਹੋ ਗਿਆ ਸਰਪੰਚ ਬਣੇ ਨੂੰ, ਠੀਕ ਆ ਬਾਈ। ਤੇ ਬਾਕੀ ਠੀਕ ਆ ਬਾਈ, ਰਾਪਰ ਵਾਲੇ ਜ਼ਰੂਰ ਬਾਈ ਕਮੈਂਟ ਕਰ ਦਿਓ ਬਾਈ ਲਈ ਇੱਕ ਇੱਕ, ਠੀਕ ਆ ਬਾਈ ਜੀ।
ਮੁਬਾਰਕਾਂ ਬਾਈ ਸਾਰਿਆਂ ਨੂੰ।
ਚਾਰ ਕਾਰਾਂ ਦਿਖਾਵਾਂਗੇ। ਸਭ ਤੋਂ ਪਹਿਲਾਂ ਇਹ ਕਾਰ ਬਾਰੇ ਗੱਲਬਾਤ ਕਰ ਦਿਆਂਗੇ, ਕੰਡੀਸ਼ਨ ਚੈੱਕ ਕਰ ਲਓ। ਮਾਡਲ ਦੱਸ ਦਿਓ ਬਾਈ, ਇਹ ਕਿੰਨੇ ਹੈਗੀ?
2017 ਮਾਡਲ ਹੈ ਬਾਈ।
ਠੀਕ ਹੈ ਜੀ।
ਫਸਟ ਓਨਰ ਹੈ।
ਓਕੇ ਜੀ।
ਦਿੱਲੀ ਨੰਬਰ ਹੈ।
ਲੈ ਮਿੱਤਰੋ, ਦਿੱਲੀ ਨੰਬਰ ਆ ਗਿਆ।
73,000 ਕਿਲੋਮੀਟਰ ਚੱਲੀ ਹੈ।
ਓਕੇ।
ਠੀਕ ਹੈ, ਆ ਤੁਸੀਂ ਆਪ ਹੀ ਚੈੱਕ ਕਰ ਲਓ, ਮਾੜਾ ਜਿਹਾ ਮਾਰ ਲਓ ਸੈਲਫ, ਦੇਖੋ।
ਠੀਕ ਹੈ ਜੀ।
ਸਾਰੀ ਇੰਜਨ ਗੇਅਰ ਦੀ ਸੀਲਡ ਗੱਡੀ ਹੈ, 73,000 ਕਿਲੋਮੀਟਰ ਓਰੀਜਨਲ ਰਨਿੰਗ ਹੈ।
ਓਕੇ ਜੀ। ਲੈ ਵੀ ਤੁਹਾਨੂੰ ਬੋਨਟ ਖੋਲ ਕੇ ਦਿਖਾਉਣੇ ਆ ਗੱਡੀ। ਚੱਕ ਦੇ, ਲੈ ਵੀ ਬੋਨਟ ਕਰਾਂ। ਲੈ ਵੀ ਆ ਜਾਓ ਕਰਾਂ, ਬੋਨਟ ਦਿਖਾ ਦਈਏ ਤੁਹਾਨੂੰ ਚੱਕ ਕੇ ਗੱਡੀ। ਬਾਈ ਕਹਿੰਦਾ ਇੰਨੀ ਗਾਰੰਟੀ ਹੈ ਸਾਡੀ ਗੱਡੀ ਦੀ। ਕੰਡੀਸ਼ਨ ਚੈੱਕ ਕਰ ਲਓ ਬਈ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਬਾਕੀ ਆ ਬਈ ਨਿਗਾਹ ਮਰਵਾ ਦੇ, ਪੂਰੀ ਫੁੱਲ ਸਾਫ਼ ਪਈ ਆ ਨਾ ਬਈ ਗੱਡੀ?
ਹਾਂਜੀ।
ਠੀਕ ਆ ਬਈ, ਲੈ ਮਿੱਤਰੋ ਚੈੱਕ ਕਰ ਲਓ। ਤੇ ਜੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ ਇਹਦੀ?
ਇਹਦੀ ਬਾਈ 4,25,000 ਰੁਪਿਆ ਡਿਮਾਂਡ ਹੈ ਵਿਦ ਐਨਓਸੀ।
ਠੀਕ ਹੈ ਜੀ।
ਹਾਂਜੀ।
ਲੈ ਮਿੱਤਰੋ, 4,25,000 ਰੁਪਿਆ ਡਿਮਾਂਡ ਅੱਗੇ, ਪਲੱਸ ਐਨਓਸੀ ਹੈ ਬਈ। ਮਤਲਬ ਕਹਿ ਲਈਏ ਨਾ ਬਈ ਤੁਹਾਨੂੰ ਐਨਓਸੀ ਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ, ਬਾਈ ਐਨਓਸੀ ਆਪ ਦੇਣਗੇ ਨਾ ਬਈ।
ਹਾਂਜੀ।
ਬਾਕੀ ਜਿਹੜੀ ਉੱਪਰਲੀ ਹੈਗੀ ਬਈ ਸਾਰੀ ਓਰੀਜਨਲ ਹੈਗੀ, ਮਾੜਾ ਮੋਟਾ ਬਈ ਇਹ ਤੇ ਬੰਪਰਾਂ ਦੇ ਟੱਚਿੰਗ ਹੈਗੀ ਆ ਨਾ ਕਹਿ ਲਈਏ?
ਬਾਈ ਜੀ, 1% ਵੀ ਨਹੀਂ।
ਠੀਕ ਹੈ ਜੀ।
ਆ ਤੁਹਾਡੇ ਸਾਹਮਣੇ ਹੈ, ਜਿੰਨੀ ਚੀਜ਼ ਹੈ ਸਾਰੀ ਦੀ ਸਾਰੀ ਓਰੀਜਨਲ ਹੈ।
ਠੀਕ ਹੈ, ਸਾਰੀ ਦੀ ਸਾਰੀ ਠੀਕ ਹੈ ਜੀ।
ਸਾਰੀ ਓਰੀਜਨਲ। ਬੰਪਰ ਟੂ ਬੰਪਰ।
ਠੀਕ ਹੈ ਜੀ, ਲੈ ਮਿੱਤਰੋ, ਆਹ ਚਾਬੀ ਤੁਸੀਂ ਬਈ ਦੀਵਾਲੀ ਆਫਰ ਤੇ ਤੁਸੀਂ ਫੜ ਸਕਦੇ ਹੋਗੇ। ਰੇਟ ਹੈਗਾ ਬਈ ਇਹਦਾ, ਜੈਸ ਨੋ?
ਰੇਟ ਬਾਈ 4,25,000 ਰੁਪਿਆ ਡਿਮਾਂਡ ਹੈ।
ਓਕੇ।
ਮਾਣ ਤਾਨ ਕਰਕੇ ਤੋਰਾਂਗੇ ਵੀ ਗੱਡੀ ਦੇ ਕੇ ਹਾਂ।
ਧਮਾਕਾ। ਠੀਕ ਹੈ ਜੀ, ਲੈ ਮਿੱਤਰੋ, ਬਾਕੀ ਮਾਣ ਤਾਨ ਹੋ ਜਾਊਗਾ। ਤੇ ਅਗਲੀ ਬਈ ਆ ਗਈ i10।
ਸਭ ਤੋਂ ਵੱਧ ਬਈ ਮਾਰਕੀਟ ਦੇ ਵਿੱਚ ਚੱਲਣ ਵਾਲੀ ਇਹ ਕਾਰ ਆ ਗਈ, ਕਹਿ ਲਈਏ ਬਈ ਕੰਡੀਸ਼ਨ ਦੀ ਵੀ ਚੰਗੀ ਹੈਗੀ ਬਈ। ਜ਼ਿਆਦਾਤਰ ਕਹਿ ਲਈਏ ਆਪਾਂ ਬਈ ਵਾਈਟ ਕਲਰ ਦੀ ਇਹ ਕਾਰ ਤੁਹਾਨੂੰ ਬਹੁਤ ਜ਼ਿਆਦਾ ਘੱਟ ਮਿਲ ਜੂ, ਬਲੈਕ ਦੀ ਵੀ ਮਿਲ ਜੂਗੀ ਨਾ ਬਈ ਤੇ ਸਿਲਵਰ ਕਲਰ 'ਚ ਵੀ। ਇਹ ਮਾਡਲ ਬਈ?
ਇਹ i10 ਹੈਗੀ ਬਾਈ, ਮੈਗਨਾ।
ਠੀਕ ਹੈ ਜੀ।
2012 ਮਾਡਲ ਹੈ।
ਓਕੇ ਜੀ।
93,000 ਕਿਲੋਮੀਟਰ ਜੈਨੂਅਨ ਚੱਲੀ ਹੋਈ ਹੈ।
ਠੀਕ ਹੈ ਜੀ।
ਇੰਜਨ ਗੇਅਰ ਦੀ ਸੀਲਡ ਹੈ।
ਠੀਕ ਹੈ ਜੀ। ਏਸੀ ਹੀਟਰ ਬਾਈ?
ਕਿਤੇ ਵੀ ਕੋਈ ਵੀ ਪੇਂਟ ਨਹੀਂ ਹੈਗਾ ਬਾਈ।
ਓਕੇ ਜੀ, ਸੀਟ ਕਵਰ ਵੀ ਚੰਗੇ ਨੇ ਨਾ ਬਾਈ?
ਹੈ, ਸਾਰੀ ਓਰੀਜਨਲ।
ਓਕੇ ਜੀ। ਲੈ ਮਿੱਤਰੋ, ਕੁੱਲ ਮਿਲਾ ਕੇ ਚੰਗੀ ਕਾਰ ਆ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਬਟਾ ਫੁੱਲ ਗਾਰੰਟੀ ਆ। ਮਤਲਬ ਕਹਿ ਸਕਦੇ ਆ ਜਦੋਂ ਤੁਸੀਂ ਉਰੋਂ ਕਾਰ ਲੈ ਕੇ ਬਈ ਤੇਲ ਪਾਉਣਾ ਤੇ ਚਲਾਉਣੀ ਆ ਨਾ ਬਈ।
ਹਾਂਜੀ।
ਠੀਕ ਆ ਬਾਈ।
ਪੈਟਰੋਲ ਦੀ ਹੈ ਬਾਈ ਜੀ ਇਹ।
ਓਕੇ ਜੀ, ਪੈਟਰੋਲ ਦੀ ਕਾਰ ਹੈਗੀ, ਚੰਗੀ ਕਾਰ ਹੈਗੀ ਮਿੱਤਰੋ, ਟਾਇਰ ਟੂਰ ਵੀ ਮਿੱਤਰੋ ਚੰਗੇ ਪਏ ਨੇਗੇ। ਤੇ ਰੇਟ ਦੀ ਗੱਲਬਾਤ ਕਰੀਏ ਬਈ ਇਹਦੇ।
ਰੇਟ ਬਾਈ ਇਹ ਆਪਾਂ ਵਿਦ NOC ਤਾਂ ਦੇ ਦਿਆਂਗੇ 1,40,000 ਦੀ।
okay ਜੀ। ਠੀਕ ਹੈ ਜੀ।
ਤੇ ਜੇ ਨੰਬਰ ਲਵਾ ਕੇ ਦੇਣੀ ਹੈ, 1,65,000 ਦੀ ਦੇ।
ਠੀਕ ਹੈ ਜੀ। ਲਓ ਮਿੱਤਰੋ, ਨੰਬਰ ਲਵਾ ਕੇ 1,65,000।
ਸੈਕੰਡ ਓਨਰ ਹੈਗੀ ਬਾਈ ਜੀ ਇਹ।
ਠੀਕ ਹੈ, ਸੈਕੰਡ ਓਨਰ।
ਹਾਂ, ਸੈਕੰਡ ਓਨਰ।
ਠੀਕ ਹੈ ਜੀ, ਇੰਜਨ ਗੇਅਰ ਦੀ ਬਈ ਗਾਰੰਟੀ ਹੈਗੀ। ਬਾਕੀ ਬਈ ਜਦੋਂ ਤੁਸੀਂ ਮੌਕੇ ਤੇ ਆਓਗੇ ਮਾਣ ਤਾਣ ਹੋ ਜਾਊ, ਕਾਪੀ ਕਾਗਜ਼ਾਂ ਦੀ 100% ਨਾ ਬਈ।
ਹਾਂਜੀ, ਹਾਂਜੀ,
ਤੇ ਅਗਲੀ ਇਹ ਆ ਗਈ ਬਈ ਜੀ।
ਇਹ ਹੈ ਹੋਂਡਾ ਸਿਟੀ ਬਾਈ ਜੀ।
ਆਈਵੀਟੈਕ ਇੰਜਨ ਵਾਲੀ ਹੈ ਨਾ ਬਾਈ?
ਇਹ BMT ਹੈਗੀ ਬਾਈ।
ਠੀਕ ਹੈ ਜੀ।
2011 ਮਾਡਲ ਹੈ।
ਓਕੇ ਜੀ।
ਬੰਪਰ ਟੂ ਬੰਪਰ ਓਰੀਜਨਲ ਹੈ।
ਠੀਕ ਹੈ ਜੀ, ਬੰਪਰ ਟੂ ਬੰਪਰ ਓਰੀਜਨਲ ਆ ਗਈ। ਠੀਕ ਹੈ ਜੀ।
87,000 ਕਿਲੋਮੀਟਰ ਚੱਲੀ ਹੋਈ ਹੈ।
ਓਕੇ ਜੀ।
ਆਟੋਮੈਟਿਕ ਹੈ।
ਠੀਕ ਹੈ ਜੀ।
ਕਰੂਜ਼ ਮੋਡ ਵਾਲੀ, ਸਪੋਰਟਸ ਮੋਡ ਵਾਲੀ ਹੈਗੀ।
ਠੀਕ ਹੈ ਜੀ।
ਠੀਕ ਹੈ। ਆਹ ਜਿਹੜੀਆਂ ਸੁੱਚਾਂ ਤੋਂ ਗੇਅਰ ਬਦਲੀਦੇ ਹੁੰਦੇ ਆ।
ਠੀਕ ਹੈ ਜੀ।
ਉਹ ਹੈ। 87,000 ਕਿਲੋਮੀਟਰ ਜੈਨੂਅਨ ਚੱਲੀ ਹੋਈ ਹੈ, ਸੈਕੰਡ ਓਨਰ।
ਠੀਕ ਹੈ।
ਕਰਾਓ ਬਾਈ ਚੈੱਕ।
ਲੈ ਮਿੱਤਰੋ, ਦੇਖ ਸਕਦੇ ਹੋਗੇ ਚਾਰੇ ਵਿੰਡੋ ਪਾਵਰ ਨੇ ਨਾ ਬਈ। ਠੀਕ ਹੈ ਜੀ, ਚੈੱਕ ਕਰੋ ਬਈ, ਕੰਡੀਸ਼ਨ ਦੀ ਚੰਗੀ ਕਾਰ ਆ ਗਈ। ਇੰਜਨ ਗੇਅਰ ਦੀ ਬਾਈ ਨੇ ਗਾਰੰਟੀ ਦਿੱਤੀ ਨਾ, ਜਦੋਂ ਦਾ ਤੁਸੀਂ ਬਈ ਗੱਡੀ ਚਲਾ ਕੇ ਲੈ ਕੇ ਜਾਓਗੇ ਨਾ ਬਈ, ਤੁਹਾਨੂੰ ਬਈ ਜਾਏ ਲਏ ਬਿਨਾ ਮੁੜਨ ਨਹੀਂ ਦਿੰਦਾ ਹੈਗਾ ਕਾਰ ਬਈ। ਇਹ ਸੈਕੰਡ ਓਨਰ ਹੈਗਾ ਵੀ ਫਸਟ?
ਇਹ ਵੀ ਸੈਕੰਡ ਓਨਰ ਹੈ।
ਇਹ ਵੀ ਸੈਕੰਡ ਓਨਰ।
ਸੈਕੰਡ ਓਨਰ ਹੈ।
ਠੀਕ ਹੈ ਜੀ। ਇਹਦਾ ਰੇਟ ਬਈ, ਰੇਟ?
ਇਹਦਾ ਰੇਟ 1,70,000 ਦੀ ਦੇ।
ਭੁੱਲ ਤਾਂ ਨਹੀਂ ਗਿਆ, ਭੁੱਲ ਤਾਂ ਨਹੀਂ ਗਿਆ ਬਈ?
ਨਾ, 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 ਮੈਂ ਉਧਰ ਧਿਆਨ ਹੋ ਗਿਆ ਸੀ।
ਅੱਛਾ।
ਨਹੀਂ, ਨਹੀਂ।
ਸਿਰਫ 1 ਲੱਖ ਤੇ 70,000 ਰੁਪਏ ਦੀ ਝੋਟਾ ਕਾਰ, ਮਤਲਬ ਕਹਿ ਲਈਏ ਬਈ ਮਾਰਕੀਟ 'ਚ ਜਿਵੇਂ ਵਰਨਾ ਵਿਕਦੀ ਆ ਬਈ, ਇਹ ਵੀ ਹੋਂਡਾ ਸਿਟੀ ਐਂ ਵਿਕਦੀ ਹੈਗੀ।
1,70,000 ਦੀ ਬਾਈ।
ਮਾਡਲ ਵੀ ਬਈ 2011 ਦੀ ਹੈ ਨਾ ਬਈ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਈ, ਇਹ ਕਾਰ ਲਿਜਾ ਸਕਦੇ ਬਾਕੀ ਠੀਕ ਆ ਬਾਈ ਜੀ।
ਇਹ ਕਾਰਾਂ ਹੈ ਹੀ ਝੋਟੀਆਂ ਨੇਗੀਆਂ ਬਾਈ।
ਤੇ ਅਗਲੀ ਇਹ ਆ ਗਈ ਬਈ ਬਰੀਜਾ।
ਇਹ ਆ ਗਈ ਬਰੀਜਾ ਬਾਈ।
ਠੀਕ ਆ ਜੀ।
2018 ਮਾਡਲ ਹੈ।
ਠੀਕ ਆ ਸਰਪੰਚ, ਇੱਕ ਗੱਲ ਖੁਸ਼ੀ ਤਾਂ ਦੋ ਹੋ ਗਈਆਂ ਅੱਜ, ਹਨਾ?
ਹਾਂਜੀ।
ਬਾਕੀ ਤਾਂ ਪਹਿਲੀ ਤਾਂ ਵੀਡੀਓ ਹੋ ਗਈ ਹੈ ਨਾ।
ਹਾਂਜੀ।
ਦੂਜਾ ਸਾਲ ਹੋ ਗਿਆ ਸਰਪੰਚ ਬਣੇ ਨੂੰ ਨਾ। ਇਹਦਾ ਐਸਾ ਰੇਟ ਦੇ ਦੇ, ਘੁੰਮ ਕੇ ਆਇਆ ਇਹਨੂੰ ਮੇਰੇ ਭਰਾ।
ਮੈਂ ਕਹਿੰਦਾ ਬਾਈ, ਇਹ 2018 ਮਾਡਲ ਹੈ।
ਠੀਕ ਹੈ ਜੀ, ਕੰਡੀਸ਼ਨ ਚੈੱਕ ਕਰੋ। ਫਸਟ ਓਕੇ ਜੀ।
ਫਸਟ ਓਨਰ ਹੈ। ਬੰਪਰ ਟੂ ਬੰਪਰ ਓਰੀਜਨਲ ਹੈ।
ਠੀਕ ਹੈ।
ਇੰਜਨ ਗੇਅਰ ਦੀ ਸੀਲਡ ਹੈ।
ਠੀਕ ਹੈ ਜੀ।
1,05,000 ਬਾਈ ਜੀ ਚੱਲੀ ਹੋਈ ਹੈ।
ਓਕੇ ਜੀ।
ਠੀਕ ਹੈ, ਔਨ ਰਿਕਾਰਡ।
ਠੀਕ ਹੈ ਜੀ, ਫਸਟ ਓਨਰ ਆ ਮਿੱਤਰੋ। ਬਾਕੀ ਇੰਜਨ ਗੇਅਰ ਦੀ, ਏਸੀ ਹੀਟਰ ਦੀ ਬਾਈ ਕਹਿੰਦਾ ਸਾਡੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ। ਠੀਕ ਹੈ ਬਾਈ ਜੀ, ਚੈੱਕ ਕਰ ਲਓ, ਇੰਟੀਰੀਅਰ ਦੀ ਵੀ ਚੰਗੀ ਕਾਰ ਪਈ ਹੈਗੀ। ਤੇ ਰੇਟ ਬਾਈ ਜੱਸ
ਇਹ ਗੱਡੀ ਬਾਈ ਵਿਦ ਐਨਓਸੀ 5 ਲੱਖ ਤੇ 70,000 ਦੀ ਦੇ ਦੇ।
ਓਕੇ ਜੀ। 5 ਲੱਖ ਤੇ 70,000 ਰੁਪਏ ਦੀ।
2018 ਮਾਡਲ।
2018 ਮਾਡਲ, 5 ਲੱਖ 70,000 ਰੁਪਏ ਦੀ। ਸਭ ਤੋਂ ਵੱਧ ਮਾਰਕੀਟ ਦੇ ਵਿੱਚ ਚੱਲਣ ਵਾਲੀ ਵੀ ਇਹ ਵੀ ਕਾਰ ਆ ਗਈ ਹੈ ਨਾ ਬਈ?
ਹਾਂਜੀ ਹਾਂਜੀ ਹਾਂਜੀ
ਠੀਕ ਆ ਬਈ, ਚੰਗੀ ਕਾਰ ਆ ਗਈ ਬਈ। ਤੇ ਬਾਕੀ ਇਹ ਵੀ ਕਾਰਾਂ ਤੁਸੀਂ ਖਰੀਦ ਸਕਦੇ ਹੋਗੇ। ਤੇ ਮੋਬਾਈਲ ਨੰਬਰ ਬਈ ਸਰਪੰਚ ਆਪਣਾ?
ਮੋਬਾਈਲ ਨੰਬਰ ਬਾਈ ਆਪਣਾ 98781 06478।
ਓਕੇ ਜੀ। ਠੀਕ ਹੈ ਜੀ।
97809 15070।
ਠੀਕ ਆ ਜੀ। ਬਾਕੀ ਬਈ ਸਕਰੀਨ ਤੇ ਨੰਬਰ ਆਗਾ, ਵੀਡੀਓ ਕਿਵੇਂ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਠੀਕ ਆ ਸਰਪੰਚ, ਇੱਕ ਵਾਰੀ ਫਿਰ ਵਧਾਈਆਂ ਬਾਈ ਜੀ।
ਧੰਨਵਾਦ ਬਾਈ ਜੀ।
ਬਾਈ ਜੀ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।